ਸ਼੍ਰੋਮਣੀ ਅਕਾਲੀ ਦਲ। ਤੁਸੀਂ ਬੱਬਰ ਅਕਾਲੀਆਂ ਦੀ ਗੱਲ ਕੀਤੀ, ਬੱਬੀ ਬੱਬਰ ਲਹਿਰ ਦੀ ਗੱਲ ਕੀਤੀ। ਅਕਾਲੀ ਦਲ ਦੀ ਇਹ ਵੀ ਬਹੁਤ ਪੁਰਾਣੀਆਂ ਇੱਕ ਹਿਸਟੋਰਿਕ ਪਾਰਟੀ ਹੈ, ਵੱਡੀਆਂ ਕੁਰਬਾਨੀਆਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ। ਉਹਨਾਂ ਨੇ ਵੀ ਕਦਮ ਨਾਲ ਕਦਮ ਰਲਾ ਕੇ ਇੰਡੀਅਨ ਨੈਸ਼ਨਲ ਕਾਂਗਰਸ ਦਾ ਸਾਡਾ ਸਾਥ ਦਿੱਤਾ। ਅਸੀਂ ਇਸ ਗੱਲ ਨੂੰ ਤਸਲੀਮ ਕਰਨੇ। ਇਸੇ ਗੱਲ ਕਾਰਨ ਹੀ ਮੈਂ ਬਹੁਤ ਦਫਾ ਇਹ ਗੱਲ ਪੰਜਾਬ ਦੇ ਧਿਆਨ 'ਚ ਲਿਆਂਦੀ ਹੈ ਕਿ ਜਿਹੜੀਆਂ ਰੀਜਨਲ ਪਾਰਟੀਆਂ, ਉਹਨਾਂ ਦਾ ਜਿਉਂਦੇ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ। ਪਰ ਸਾਨੂੰ ਲਾਲੀ ਜੀ ਬੜਾ ਅਫਸੋਸ ਹੁੰਦਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੇ ਕੀ ਕਾਰਨ ਸੀ ਕਿ ਕੀ ਕਾਰਨ ਨਹੀਂ ਸੀ, ਬਟ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹਨਾਂ ਨੂੰ ਪਾਬੰਦ ਕੀਤਾ। ਬੇਟਾ ਜੇ ਪਕੌੜੇ ਦਸ ਮਿੰਟ ਰੋਕ ਲਏ, ਇੱਕ ਮਿੰਟ ਗੱਲ ਸੁਣ, ਕਿਆ ਕਰੋ, ਇੱਕ ਮਿੰਟ, ਸਾਰਿਆਂ ਦਾ ਧਿਆਨ ਪਕੌੜਿਆਂ ਵੱਲ ਹੋਣਾ, ਜਿਹੜੇ ਕੰਮ ਅਸੀਂ ਆਏ ਵਿੱਚ ਹੀ ਰਹਿ ਜਾਣਾ। ਦੋ ਮਿੰਟ, ਦੋ ਮਿੰਟ ਰੁਕ ਜਾ, ਮੈਂ ਬਹੁਤਾ ਲੰਬਾ ਚੌੜਾ ਇੱਥੇ ਪ੍ਰਵਚਨ ਨਹੀਂ ਕਰਨਾ, ਦਸ ਮਿੰਟ ਰੁਕੋ, ਦਸਾਂ ਪੰਦਰਾਂ ਮਿੰਟਾਂ 'ਚ ਹੀ ਇਹਨਾਂ ਦਾ ਪਕੌੜਿਆਂ ਜੋਗਾ ਮੈਂ ਤੁਹਾਨੂੰ ਕਰ ਦੂੰਗਾ, ਦਸ ਮਿੰਟ ਖਲੋ। ਨਹੀਂ ਤੇ ਦੁਆਬੀਏ ਸਾਰਿਆਂ ਨੂੰ ਸਿਆਣੇ ਹੁੰਦੇ ਪੰਜਾਬ 'ਚ। ਇਹਨਾਂ ਦਾ ਧਿਆਨ ਜੋ ਪਕੌੜਿਆਂ ਵੱਲ ਕਰ ਦਿੱਤਾ, ਉਹਦਾ ਮਤਲਬ ਹੈ ਕਿ ਸਾਡੀ ਗੱਲ ਇੱਥੇ ਆਉਣ ਦਾ ਸਾਰਾ ਕੰਮ ਹੀ ਜਿਹੜਾ ਉਹ ਜ਼ੀਰੋ ਕਰ ਦਿੱਤਾ। ਇਹੀ ਤੇ ਲੋਕ ਨੇ ਜਿਹੜੇ ਇਮੀਡੀਏਟਲੀ ਤੁਹਾਡੀ ਗੱਲ ਦੀ ਪਕੜ ਕਰਦੇ ਨੇ ਤੇ ਸਮਝਦੇ ਨੇ ਸਾਰੀ ਗੱਲ। ਸੋ ਦਸ ਮਿੰਟ ਆਓ ਕੈਂਡੀਡੇਟ ਸਰ, ਮੋਸਟ welcome. ਆਓ ਰਣਜੀਤ, ਕੀ ਹਾਲ ਹੈ? Welcome ਜੀ, welcome. Candidate ਸਾਹਿਬ ਵੀ ਆ ਗਏ ਨੇ, ਉਮਰ ਉਮਰ ਇਹਨਾਂ ਦੀ ਬਹੁਤ ਲੰਮੀ ਹੈ। ਹੁਣ ਮੈਂ ਆਪਣੀ ਥੋੜੀ ਜਿਹੀ ਗੱਲ ਬਾਅਦ ਚ ਕਰਾਂਗਾ, ਪਹਿਲੇ ਤੇ ਰਣਜੀਤ ਜੀ ਮੇਰੀ ਗੱਲ ਸੁਣ ਲਓ, ਤੁਸੀਂ ਨਵੇਂ ਹੋ ਇਹਨਾਂ ਵਾਸਤੇ। ਹਰ ਆਦਮੀ ਕਿਸੇ ਦਿਨ ਨਵਾਂ ਹੀ ਹੁੰਦਾ, ਹੌਲੀ ਹੌਲੀ ਪੁਰਾਣੇ ਹੁੰਦੇ। ਤੁਹਾਨੂੰ ਮੈਂ ਇੰਨੀ ਹੀ ਗੁਜ਼ਾਰਿਸ਼ ਕਰਨੀ ਹੈ, ਬਾਕੀ ਤੇ ਆਪਾਂ ਕੁਝ ਇਹਨਾਂ ਵਾਸਤੇ ਕਰ ਸਕੀਏ ਨਾ ਕਰ ਸਕੀਏ ਆ ਸਵਾ ਦੋ ਸਾਲ। ਇੱਕ ਜ਼ਰੂਰ ਹੈ, ਚੱਬੇਵਾਲ ਹਲਕੇ ਦਾ ਕੋਈ ਸਾਡਾ ਵੀਰ ਗਰੀਬ ਹੋਏ, ਅਮੀਰ ਹੋਏ, ਕੋਈ ਦਲਿਤ ਹੋਏ, ਕੋਈ ਪਛੜੀਆਂ ਸ਼੍ਰੇਣੀਆਂ ਵਾਲਾ ਹੋਏ, ਕੋਈ ਖੇਤ ਮਜ਼ਦੂਰ ਹੋਏ, ਛੋਟਾ ਕਿਸਾਨ ਹੋਏ, ਭਾਵੇਂ ਦੁਕਾਨਦਾਰ ਹੋਏ ਜਾਂ ਵਪਾਰੀ ਹੋਏ, ਜਿਹਨੂੰ ਵੀ ਕਿਤੇ ਹੁਸ਼ਿਆਰਪੁਰ ਲੋੜ ਪਏਗੀ ਤੇ ਫੀਸ ਇੱਕ ਆਨਾ ਨਹੀਂ ਤੇ ਲੈਣੀ। ਹਾਂ, ਵਕੀਲਾਂ ਦਾ ਕੰਮ ਹੁੰਦਾ ਪਹਿਲੇ ਫੀਸ ਲੱਭਦੇ ਨੇ, ਫਿਰ ਕੰਮ ਆਰੰਭਿਆ ਜਾਂਦਾ, ਤੇ ਫੀਸ ਕੰਮ ਨਹੀਂ ਤੇ ਬਿਲਕੁਲ ਲੈਣੀ। ਮੇਰੀ ਸੁਣ ਲਓ, ਮੁਨਸ਼ੀ ਮੁਨਸ਼ੀ ਵਾਲੇ ਵੀ ਨਹੀਂ ਰਖਾਣੇ, ਨਹੀਂ ਤੇ ਆਮ ਤੌਰ ਹੁੰਦਾ ਚਲੋ ਮੈਂ ਨਹੀਂ ਲੈਂਦਾ, ਮੁਨਸ਼ੀ ਨੂੰ ਥੋੜਾ ਜੇਬ ਖਰਚਾ ਕਰ ਦਿਓ, ਇਹ ਨਾ ਜੇ ਕੰਮ ਕਰੋ। ਅਸੀਂ ਬਹੁਤ ਵੱਡੀ ਤੁਹਾਡੀ ਗਰੰਟੀ ਚੁੱਕਣ ਲੱਗੇ। ਜ਼ਿੰਦਗੀ ਦੇ ਵਿੱਚ ਜਿਹੜੇ ਬੰਦਿਆਂ ਨੇ ਆਪਣੀ ਜੇਬ 'ਚ ਹੱਥ ਰੱਖਿਆ, ਉਹਨਾਂ ਹੀ ਲੋਕਾਂ ਦੀ ਅਖੀਰ ਪਹਿਚਾਣ ਬਣੀ। ਜਿਨ੍ਹਾਂ ਨੇ ਲੋਕਾਂ ਦੀ ਜੇਬ 'ਚ ਹੱਥ ਪਾਇਆ, ਉਹ ਅੱਜ ਨਹੀਂ ਤੇ ਕੱਲ੍ਹ ਲੋਕ ਉਹਨਾਂ ਦੇ ਵੀ ਹੱਥ ਕੱਢ ਲੈਂਦੇ ਤੇ ਆਪਣੀਆਂ ਜੇਬਾਂ 'ਚੋਂ ਵੀ ਹੱਥ ਬਾਹਰ ਕੱਢ ਲੈਂਦੇ ਉਹਦੇ ਵਾਸਤੇ। ਤੋ ਮੈਂ ਇਹ ਚਾਹਾਂਗਾ ਆਪਣੀ ਪਹਿਚਾਣ ਬਣਾਓ, ਇਮਾਨਦਾਰੀ ਨਾਲ ਲੋਕਾਂ ਵਿੱਚ ਵਿਚਰੋ, ਇਹ ਨਾ ਲੋਕ ਕਹਿਣ ਕਿ ਕਿੱਥੋਂ ਫੜ ਲਿਆ ਸੀ ਇਹਨਾਂ। ਹੁਣ ਤੁਹਾਨੂੰ ਅਸੀਂ ਇਸ ਗੱਲੋਂ ਫੜਿਆ, ਤੁਸੀਂ ਪੜ੍ਹੇ ਲਿਖੇ, ਤੁਸੀਂ ਇਲੈਕਟਿਡ ਪ੍ਰਧਾਨ ਹੋ। ਹੁਸ਼ਿਆਰਪੁਰ ਦੁਆਬਾ ਜਿਹੜਾ ਸਾਰਿਆਂ ਨੂੰ ਸਿਆਣਾ ਪੰਜਾਬ ਦੇ ਵਿੱਚ, ਜਿੱਥੇ ਸਾਰਿਆਂ ਨਾਲੋਂ ਵੱਧ ਇੰਟੈਲੈਕਚੁਅਲਸ ਹੋਏ ਨੇ, ਸਿਆਣੇ ਲੋਕ, ਉਹ ਦੁਆਬੇ ਦੇ ਲੋਕ। ਤੇ ਬਾਰ ਦਾ ਪ੍ਰਧਾਨ ਹੁਸ਼ਿਆਰਪੁਰ ਦੀ ਬਾਰ ਦਾ ਬਣਨਾ, ਵੱਡੀ ਬਾਰ ਹੈ, ਕੋਈ ਛੋਟੀ ਮੋਟੀ ਬਾਰ ਨਹੀਂ, ਕੋਈ ਪੰਜਾਹ ਸੱਠ ਸੱਤਰ ਵਕੀਲਾਂ ਵਾਲੀ ਬਾਰ ਨਹੀਂ। ਪਾਰਟੀਸ਼ਨ ਤੋਂ ਪਹਿਲੇ ਜਿਹੜੇ ਸਾਰਿਆਂ ਨਾਲੋਂ ਪੁਰਾਣੇ ਜ਼ਿਲ੍ਹੇ ਨੇ, ਅੰਗਰੇਜ਼ਾਂ ਨੇ ਜਿਹੜੇ ਕਾਇਮ ਕੀਤੇ ਸੀ ਅਠਾਰਾਂ ਸੌ ਪੈਂਹਠ ਛਿਆਹਠ ਦੇ ਵਿੱਚ, ਉਹਦੇ ਵਿੱਚ ਗੁਰਦਾਸਪੁਰ, ਉਹਦੇ ਵਿੱਚ ਹੁਸ਼ਿਆਰਪੁਰ, ਉਹਦੇ ਵਿੱਚ ਫਿਰੋਜ਼ਪੁਰ, ਪੁਰਾਣੇ ਜ਼ਿਲ੍ਹੇ ਜਿਨ੍ਹਾਂ ਨੇ ਬਹੁਤ ਵੱਡੀ ਇੱਕ ਇੱਕ ਮੈਂ ਸਮਝਦਾ ਕਿ ਉਹਨਾਂ ਦਾ ਇੱਕ ਬਹੁਤ ਵੱਡੀ ਤਾਕਤ ਵੇਖੀ। ਇਹਦੇ ਵਿੱਚੋਂ ਕਈ ਜ਼ਿਲ੍ਹੇ ਬਣ ਗਏ। ਇਹਦੇ ਵਿੱਚ ਹਿਮਾਚਲ ਦੇ ਕਈ ਸਾਰੇ ਜ਼ਿਲ੍ਹੇ ਜਿਹੜੇ ਸਾਡਾ ਹਿੱਸਾ ਸੀ, ਉਹ ਵੀ ਇਹਦੇ ਚੋਂ ਨਿਕਲੇ। ਹਾਂਜੀ, ਊਨੇ ਤੱਕ ਸੀ ਬਹੁਤ। ਸੋ ਮੈਨੂੰ ਇਸ ਗੱਲ ਦਾ ਪਤਾ ਹੈ। ਅੱਛਾ, ਜ਼ਮੀਨ ਵੀ ਠੰਡੀ, ਤਾਂ ਹੀ ਵੇਖੋ ਪਪੂਲਰ ਹੁੰਦਾ, ਗੰਨਾ ਹੁੰਦਾ, ਤੇ ਲੋਕ ਵੀ ਠੰਡੇ। ਸਾਡੇ ਲੋਕ ਵੀ ਗਰਮ ਨੇ ਤੇ ਫਸਲ ਵੀ ਸਾਡੀ ਗਰਮ। ਇਸੇ ਗੱਲ ਕਰਨ ਚੁੱਕੀ ਨਹੀਂ ਜਾਂਦੀ। ਅੱਛਾ, ਦੁਆਬੇ ਤੇ ਘੱਟ ਹੈ, ਇੱਥੇ ਜਾਂ ਪਪੂਲਰ ਹੁੰਦਾ ਹੈ ਜਾਂ ਇੱਥੇ ਕਮਾਦ ਹੁੰਦਾ ਹੈ ਜਾਂ ਜਿਹੜੀ ਵੀ ਨਸਲ ਆਲੂ ਹੁੰਦਾ ਹੈ, ਫਸਲ ਇਹੋ ਜਿਹੀ ਹੁੰਦੀ ਜਿਹੜੀ ਨਰਮ ਹੁੰਦੀ, ਉਹ ਵੇਖੋ ਆਪਣੇ ਸੁਭਾਅ ਨਾਲ ਹੀ ਫਸਲ ਹੁੰਦੀ, ਜ਼ਮੀਨ ਵੀ ਉਹੋ ਜਿਹੀ ਹੈ। ਤੋ ਇਸੇ ਗੱਲ ਕਰ ਨਾਰੇ ਦਾ ਵੀ ਓਡੀ ਜ਼ੋਰ ਨਾਲ ਜਵਾਬ ਨਹੀਂ ਦਿੰਦੇ। ਚੌਟਾਲਾ ਸਾਹਿਬ ਹਾਂ, ਪ੍ਰਧਾਨ ਵੀ ਦੂਜੀ ਵਾਰ ਬਣਿਆ, ਕਹਿੰਦੇ ਪਹਿਲੀ ਵਾਰ ਨਹੀਂ, ਪਹਿਲੀ ਵਾਰ ਤੇ ਕਈ ਵਾਰ ਕੋਈ ਬੰਦੇ ਗਲਤੀ ਨਾਲ ਵੀ ਬਣ ਜਾਂਦੇ, ਦੂਜੀ ਵਾਰ ਪਤਾ ਹੁੰਦਾ ਕਿ ਠੀਕ ਬੰਦਾ ਤਾਂ ਇਹਨੂੰ ਵੋਟ।
ਪ੍ਰਧਾਨ ਵੀ ਦੂਸਰੀ ਵਾਰ ਬਣਿਆ ਜੀ।
ਹੁਣ ਆਪਾਂ ਆ ਜਾਈਏ, ਗੱਲ ਕਿੱਥੋਂ ਸ਼ੁਰੂ ਹੋਈ ਸੀ, ਇੱਧਰ ਘੁੰਮਦੇ ਘੁੰਮਦੇ ਆਪਾਂ।
ਰਾਜਕੁਮਾਰ ਦੀ ਬਈ।
ਅੱਛਾ, ਹੁਣ ਪਹਿਲੇ ਤੇ ਰਾਜਕੁਮਾਰ ਤੇ ਜਿਹੜੀ ਰਾਣਾ ਗੁਰਜੀਤ ਸਿੰਘ ਜੀ ਨੇ ਕਹੀ, ਪਹਿਲੇ ਤਾਂ ਮੈਂ ਤੁਹਾਨੂੰ ਕਲੀਅਰ ਕਰ ਦਵਾਂ ਕਿ ਚੱਬੇਵਾਲ ਸਾਹਿਬ ਨੂੰ ਮੈਂ ਡਿਪਟੀ ਲੀਡਰ ਨਹੀਂ ਸੀ ਬਣਾਇਆ। ਜਦੋਂ ਮੈਨੂੰ ਇਹਨਾਂ ਨੇ ਲੀਡਰ ਬਣਾਇਆ ਤੇ ਉੱਤੋਂ ਹੀ ਡਿਪਟੀ ਲੀਡਰ ਆ। ਜਨਰਲੀ ਇੱਕ ਕਾਸਟ ਕੰਬੀਨੇਸ਼ਨ ਦਾ ਸਿਸਟਮ ਰੱਖਦੇ ਨੇ ਕਿ ਇੱਕ ਏਰੀਏ ਦਾ ਇੱਕੋ ਕਾਸਟ ਤੇ ਨਾ ਹੋਣ, ਸਾਰਿਆਂ ਨੂੰ ਇਹ ਜਾਪੇ ਕਿ ਸਾਨੂੰ ਉੱਥੇ ਅੰਦਰ ਨੁਮਾਇੰਦਗੀ ਮਿਲੀ। ਅੱਛਾ, ਮੈਂ ਇਹਨਾਂ ਨਾਲ ਦਿਲੋਂ ਪਿਆਰ ਵੀ ਬਹੁਤ ਕਰਦਾ ਸੀ, ਛੋਟੇ ਭਰਾਵਾਂ ਨਾਲ ਕਰਦਾ ਸੀ, ਰੱਜਿਆ ਪੁੱਜਿਆ ਸੀ, ਕੰਮ ਕਾਰ ਇਹਦਾ ਚੰਗਾ ਚੱਲਦਾ ਸੀ। ਮੈਨੂੰ ਮਹੀਨਾ ਕੁ ਪਹਿਲੇ ਕਿਸੇ ਮੇਰੇ ਹੀ ਸਾਥੀ ਨੇ, ਹੋ ਸਕਦਾ ਸਟੇਜ ਤੇ ਹੀ ਖਲੋਤਾ ਹੋਏ, ਚਲੋ ਹੁਣ ਤੇਰਾ ਨਾਮ ਮੈਂ ਲੈਣਾ ਨਹੀਂ ਸੀ, ਪਰ ਤੂੰ ਫੇਰ ਧੱਕੇ ਨਾਲ ਹੀ ਨਾਂ ਆਪਣਾ ਲੈ ਲਿਆ।
ਮੈਂ ਹੀ ਸੀਗਾ ਜੀ।
ਇਹਨੇ ਮੈਨੂੰ ਕਿਹਾ ਜੀ ਕਿ ਮੈਨੂੰ ਪਤਾ ਲੱਗਿਆ ਇਹ ਰਾਜਕੁਮਾਰ ਚੱਲਿਆ ਜੀ। ਅੱਛਾ, ਮੇਰੇ ਮੰਨਣ ਚ ਨਹੀਂ ਆਈ ਗੱਲ, ਰਾਜਕੁਮਾਰ ਕਿਸ ਤਰ੍ਹਾਂ ਜਾ ਸਕਦਾ? ਇੱਕ ਦਿਨ ਵਾਸਤੇ ਮੈਨੂੰ ਸੈਸ਼ਨ ਛੱਡ ਕੇ ਲਾਲੀ ਜੀ ਪਾਰਟੀ ਨੇ ਸੱਦ ਲਿਆ ਦਿੱਲੀ। ਮੈਂ ਉਹਨੂੰ ਕਿਹਾ ਸੈਸ਼ਨ ਚੱਲਦਾ, ਉਹਨੇ ਕਿਹਾ ਜੀ ਇਸ਼ੂ ਜ਼ਰੂਰੀ ਹੈ, ਤੁਸੀਂ ਆਓ, ਤੁਸੀਂ ਆਪਣੇ ਡਿਪਟੀ ਨੂੰ ਇੱਕ ਦਿਨ ਵਾਸਤੇ ਕਹੋ ਸੈਸ਼ਨ ਸਾਂਭੇ।
ਇਹਨੂੰ ਮੈਂ ਕਿਹਾ ਕਿ ਸੈਸ਼ਨ ਚੰਗੀ ਤਰ੍ਹਾਂ ਸਾਂਭੀ। ਉਦਣ ਇਹਨੇ ਕੋਈ ਚਾਲੀ ਪੰਤਾਲੀ ਕਿਲੋ ਦੀ ਵਿਚਾਰੇ ਨੇ ਵੱਡੀ ਪੰਡ ਬਣਵਾਈ ਆਪ ਦੇ ਖਿਲਾਫ, ਇਹਨਾਂ ਦੇ ਝੂਠੇ ਲਾਰਿਆਂ ਦੇ, ਵਾਅਦਿਆਂ ਦੇ, ਜ਼ਿਆਦਤੀਆਂ ਦੇ ਖਿਲਾਫ ਪੰਡ ਚੁੱਕ ਕੇ ਤੇ ਹੱਥਾਂ ਵਿੱਚ ਸੰਗਲ ਲੈ ਲਏ ਤੇ ਇਹਦੀ ਫੋਟੋ ਆਈ। ਮੈਂ ਬੜਾ ਖੁਸ਼ ਹੋਇਆ ਕਿ ਯਾਰ ਇਹ ਕੰਮ ਤੇ ਮੇਰੇ ਕੋਲ ਵੀ ਨਹੀਂ ਹੋਣਾ ਜਿਹੜਾ ਰਾਜਕੁਮਾਰ ਨੇ ਕਰਤਾ। ਇਹਨੇ ਮੈਨੂੰ ਜਦੋਂ ਮਹੀਨਾ ਕੁ ਪਹਿਲੇ ਦੱਸੀ, ਸੌਰੀ ਮੈਂ ਬਾਅਦ ਦੀ ਗੱਲ ਚਾਹਨਾ, ਤਾਂ ਮੈਂ ਇਹਨੂੰ ਪਹਿਲੇ ਸੋਚਿਆ ਇਹਨੂੰ ਕਿਤੇ ਨਾਰਾਜ਼ ਹੀ ਨਾ ਹੋ ਜਾਏ। ਤੁਹਾਨੂੰ ਪਤਾ ਐਮਐਲਏ ਅੱਗੇ ਹੀ ਅਠਾਰਾਂ ਨੇ, ਇਸ ਗੱਲੋਂ ਇਹਨਾਂ ਭਾਜੇ ਖਾਤੇ ਮੇਰੇ ਚੜ੍ਹਦੇ ਕਿ ਵੇਖੋ ਜੀ ਇਹ ਤੇ ਪਹਿਲੀ ਸਾਡੇ ਤੇ ਯਕੀਨ ਨਹੀਂ ਕਰਦੇ। ਚਲੋ ਤਾਂ ਵੀ ਡਰਦੇ, ਮੈਂ ਕਿਹਾ ਹੁਣ ਪੁੱਛ ਤੇ ਲਈਏ। ਮੈਂ ਇਹਨੂੰ ਕਿਹਾ ਯਾਰ ਕੋਈ ਇਹੋ ਜਿਹੀ ਮਾੜੀ ਜਿਹੀ ਖਬਰ ਸੁਣਨਾ ਫਿਰ ਮੈਨੂੰ ਸੱਚ ਤੇ ਜਾਪਦੀ ਨਹੀਂ ਕਿ ਮੈਨੂੰ ਇਹ ਕਿਸੇ ਨੇ ਦੱਸਿਆ, ਕਹਿੰਦਾ ਪ੍ਰਧਾਨ ਜੀ ਤੁਸੀਂ ਸੋਚ ਵੀ ਸਕਦੇ ਹੋ ਇਹੋ ਜਿਹਾ ਕੰਮ ਹੋ ਸਕਦਾ? ਮੈਂ ਸੋਚ ਤੇ ਨਹੀਂ ਸਕਦਾ, ਬਟ ਕਲਯੁੱਗ ਹੈ, ਇਹ ਰਾਮਰਾਜ ਹੈ, ਇਹ ਕਲਯੁੱਗ, ਇਹਦੇ 'ਚ ਬੜੇ ਬੜੇ ਕੰਮ ਹੁੰਦੇ ਵੇਖੇ। ਤੇ ਇਹ ਗੱਲ ਮੈਨੂੰ ਦੱਸੀ, ਕੋਈ ਇਹੋ ਜਿਹਾ ਕੰਮ ਨਾ ਕਰਦੀ, ਬੜੀ ਮੁਸ਼ਕਲ ਪਾਰਟੀ ਨੂੰ ਕਾਇਮ ਪੈਰਾਂ ਸਿਰ ਕਰਦੇ ਫਿਰਨਾ, ਜੇ ਕੋਈ ਕਮੀ ਪੇਸ਼ੀ ਹੈ ਤੇ ਮੈਨੂੰ ਦੱਸ। ਕਹਿੰਦਾ ਬਿਲਕੁਲ ਨਹੀਂ। ਮੰਨ ਲਈ ਜੀ। ਪੈਂਤੀ ਚਾਲੀ ਦਿਨ ਗੁਜ਼ਰ ਗਏ, ਫੇਰ ਜੋ ਇਹ ਦਿਹਾੜੀ ਕਰਾਂਗੀ, ਫੇਰ ਇਹਦਾ ਟੈਲੀਫੋਨ ਆ ਗਿਆ ਕਿ ਕੱਲ ਚੱਲਿਆ ਜੀ। ਇਹਦਾ ਇੱਕ ਯਾਰ ਹੈ ਬਾਹਰਲੇ ਮੁਲਕ ਰਹਿੰਦਾ, ਉਹ ਵੀ ਇਸੇ ਹਲਕੇ ਦਾ ਹੀ, ਮੇਰਾ ਵੀ ਮਿੱਤਰ ਹੈ। ਆਇਆ ਸੀ ਉਹਨੇ ਚੰਦ ਦਿਨ ਪਹਿਲੇ ਮੈਨੂੰ ਰਾਤ ਦੇ ਖਾਣੇ ਤੇ ਆਪਣੇ ਪਿੰਡ ਸੱਦਿਆ ਸੀ, ਉੱਥੇ ਇਹਨੂੰ ਵੀ ਸੱਦਿਆ ਸੀ। ਤਾਂ ਮੈਂ ਉਹਨੂੰ ਰਾਤ ਟੈਲੀਫੋਨ ਕੀਤਾ, ਮੈਂ ਉਹ ਪਤਾ ਲੱਗਾ ਸਵੇਰੇ ਭੱਜ ਚੱਲਿਆ, ਇਹਦਾ ਪਤਾ ਤੇ ਲੈ। ਕਹਿੰਦਾ ਨਹੀਂ ਜੀ ਹੋ ਨਹੀਂ ਸਕਦਾ। ਮੇਰਾ ਖਿਆਲ ਪਤਾ ਉਹਨੂੰ ਹੀ ਸੀ। ਤਾਂ ਮੈਨੂੰ ਕਹਿਣ ਲੱਗਾ, ਮੈਂ ਕਿਹਾ ਨਹੀਂ ਇਹ ਕੰਮ ਨਾ ਕਰ, ਤੂੰ ਹੁਣੇ ਹੀ ਉਹਦੇ ਕੋਲ ਜਾ ਤੇ ਮੇਰੀ ਗੱਲ ਕਰਾ ਰਾਤ। ਉਹ ਫੋਨ ਕਰਦਾ, ਕਹਿੰਦਾ ਜੀ ਮੈਂ ਟੈਲੀਫੋਨ ਕਰੀ ਜਾਂਦਾ ਚੁੱਕ ਨਹੀਂ ਰਿਹਾ। ਮੈਂ ਕਿਹਾ ਇੱਥੋਂ ਮੈਨੂੰ ਸੰਕੇਤ ਹੋ ਗਏ। ਜਦੋਂ ਪੁਰਾ ਵਗਦਾ ਨਾ ਸਰਦਾਰ ਸਾਹਿਬ, ਉਹ ਕਹਿੰਦੇ ਸਿਆਣਿਆਂ ਨੂੰ ਪਤਾ ਹੁੰਦਾ ਕਿ ਮੰਜਾ ਚੁੱਕ ਕੇ ਬਾਹਰ ਅੰਦਰ ਲੈ ਜਾਓ, ਹੁਣ ਬਰਸਾਤ ਹੋਣੀ, ਉਹ ਅੱਧੇ ਘੰਟੇ ਨੂੰ ਹੋਏ, ਪੌਣੇ ਨੂੰ ਹੋਏ, ਭਾਵੇਂ ਘੰਟੇ ਨੂੰ ਹੋਏ। ਤੇ ਕਈ ਹੁੰਦੇ ਫੇਰ ਵੀ ਮੰਜਾ ਡਾਹੀ ਰੱਖਦੇ ਨੇ, ਆਪ ਵੀ ਗਿੱਲੇ ਹੁੰਦੇ ਤੇ ਮੰਜਾ ਵੀ ਗਿੱਲਾ ਹੁੰਦਾ ਬਾਅਦ ਦੇ ਵਿੱਚ। ਤਾਂ ਮੈਂ ਕਿਹਾ ਤੂੰ ਉਹ, ਫਿਰ ਮੈਨੂੰ ਅੰਦਾਜ਼ਾ ਲੱਗ ਗਿਆ ਕਿ ਪੁਰੇ ਦੇ ਵਿੱਚ ਹੀ ਸ਼ਾਮਲ ਹੈ ਵੀ ਕਿ ਮੈਨੂੰ ਕਹੀ ਜਾਂਦਾ ਕਿ ਮੇਰਾ ਟੈਲੀਫੋਨ ਨਹੀਂ ਚੁੱਕਦਾ। ਸਵੇਰੋਂ ਸਵੇਰੇ ਨੂੰ ਮੈਂ ਫੇਰ ਕਿਹਾ, ਕਹਿੰਦਾ ਜੀ ਮੈਂ ਸਵੇਰੋਂ ਸਵੇਰ ਪਹੁੰਚਿਆ ਉਦੋਂ ਤੇ ਘਰੋਂ ਹੀ ਚਲਾ ਗਿਆ ਸੀ। ਚਲੋ ਉਸ ਦਿਨ ਉਹ ਕੰਮ ਅਲਟੀਮੇਟਲੀ ਹੋ ਗਿਆ। ਉਹਦੀ ਕਹਾਣੀ ਕੀ ਸੀ? ਮੇਰਾ ਖਿਆਲ ਜ਼ਿਆਦਾ ਲੋਕਾਂ ਨੂੰ ਇਸ ਗੱਲ ਦਾ ਇਲਮ ਹੈ ਕਿ ਜਦੋਂ ਰਾਜਕੁਮਾਰ ਜੀ ਇਲੈਕਸ਼ਨ ਲੜ ਰਹੇ ਸਨ, ਉਦੋਂ ਸਾਰੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਨੇ ਪੰਜਾਬ ਨਿਰਮਾਣ ਚੋਂ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਕਰੋੜ ਰੁਪਈਆ ਅਸੈਂਬਲੀ ਹਲਕਿਆਂ 'ਚ ਦਿੱਤਾ ਸੀ ਕਿ ਆਪਣੇ ਏਰੀਏ ਦੀ ਤਰੱਕੀ, ਆਪਣੇ ਹਲਕੇ ਦੀ ਤਰੱਕੀ ਵਾਸਤੇ ਖਰਚੋ।
ਇਹਨਾਂ ਨੇ ਇੱਕ ਛੱਤਾਂ ਦਾ ਗਵਰਨਮੈਂਟ ਦੀ ਸਕੀਮ ਸੀ ਕਿ ਜਿਹੜੀਆਂ ਕੱਚੀਆਂ ਛੱਤਾਂ ਵਾਲੇ ਨੇ, ਉਹਨਾਂ ਨੂੰ ਅਸੀਂ ਤੀਹ ਤੋਂ ਪੈਂਤੀ ਹਜ਼ਾਰ ਰੁਪਈਆ ਫੀ ਛੱਤ ਦਾ ਕੈਸ਼ ਦੇਵਾਂਗੇ ਤੇ ਉਹ ਆਪਣੇ ਜਿਹੜੇ ਛੱਤਾਂ ਵਾਲੇ ਘਰ ਨੇ ਉਹਨਾਂ ਨੂੰ ਠੀਕ ਕਰਾ ਲੈਣ। ਤੁਹਾਨੂੰ ਪਤਾ ਦੁਆਬੇ ਵਿੱਚ ਤੇ ਮੇਰੇ ਖਿਆਲ ਛੱਤਾਂ ਵਾਲਾ ਘਰ ਹੈ ਨਹੀਂ ਕੋਈ, ਜਾਂ ਰੇਅਰੈਸਟ ਆਫ ਰੇਅਰ ਵੀ ਹੋਏਗਾ, ਬਟ ਚਲੋ ਗਵਰਨਮੈਂਟ ਦੀ ਸਕੀਮ ਸੀ। ਉਹ ਸਕੀਮ ਅਧੀਨ ਇਹਨਾਂ ਨੇ ਤਿੰਨ ਸਾਢੇ ਤਿੰਨ ਸੌ ਘਰ ਦਾ ਨਾਂ ਜਿਹੜਾ ਸੀ ਰਜਿਸਟਰ ਕਰਵਾਤਾ। ਟੋਟਲ ਇਹਨਾਂ ਨੇ ਕੋ ਪੰਜ ਹਜ਼ਾਰ ਬੈਨੀਫੀਸ਼ਰੀਆਂ ਦੇ ਨਾਂ ਲਿਖ ਲਏ। ਇਹਨਾਂ ਨੇ ਉੱਥੋਂ ਸੈੱਟ ਕਰ ਲਿਆ ਕਿ ਹਰ ਬੰਦੇ ਜਿਹਦੇ ਕੋਲ ਪੰਜ ਤੋਂ ਛੇ ਵੋਟਾਂ ਨੇ, ਉਹ ਪੰਜ ਹਜ਼ਾਰ ਚ ਨਾਂ ਪਾ ਲਿਆ। ਤਿੰਨ ਸੌ ਨੂੰ ਘਰ ਮਿਲ ਗਏ, ਬਾਕੀਆਂ ਨੂੰ ਇਹਨੇ ਕੀਤਾ, ਇਹਨੂੰ ਵੀ ਪਤਾ ਸੀ ਕਿ ਫਰਜ਼ੀ ਹੈ, ਇਹਨਾਂ ਨੂੰ ਮਿਲਣਾ ਕੁਝ ਨਹੀਂ, ਬਟ ਉਹਨਾਂ ਦੀ ਵੀਹ ਹਜ਼ਾਰ ਵੋਟ ਸੀ। ਜੇ ਪੰਜ ਹਜ਼ਾਰ ਵੋਟ ਦੀ ਐਵਰੇਜ ਪੰਜ ਵੋਟਾਂ ਵੀ ਗਿਣੀਏ ਤੇ ਵੀਹ ਤੋਂ ਪੱਚੀ ਹਜ਼ਾਰ ਵੋਟਾਂ ਮਿਨੀਮਮ ਬਣਦੀਆਂ। ਇਹਨੇ ਉਹਨਾਂ ਨੂੰ ਚਿੱਠੀਆਂ ਦੇ ਦਿੱਤੀਆਂ ਫਰਜ਼ੀ, ਜਿਹਦੇ ਵਿੱਚ ਬੀਡੀਪੀਓ ਦੇ ਸਿਗਨੇਚਰ ਤੇ ਐਮਐਲਏ ਦੇ, ਜਿਹੜੇ ਬੀਡੀਪੀਓ ਦੇ ਸਿਗਨੇਚਰ ਸੀ ਉਹ ਵੀ ਫਰਜ਼ੀ ਸਨ। ਆਪਣੇ ਸਾਈਨ ਕਰਕੇ ਚਿੱਠੀ ਫੜਾ ਦਿੱਤੀ। ਉਹਨਾਂ ਬੰਦਿਆਂ ਨੂੰ ਜਦੋਂ ਉਹਨਾਂ ਨੇ ਪੁੱਛਿਆ ਕਿ ਜੀ ਪੈਸੇ ਸਾਨੂੰ ਆਏ ਨਹੀਂ, ਇਹਨੇ ਕਿਹਾ ਇਲੈਕਸ਼ਨ ਕੋਡ ਲੱਗ ਗਿਆ, ਤੁਸੀਂ ਆਹ ਸਾਢੇ ਤਿੰਨ ਸੌ ਬੰਦੇ ਦਾ ਨਾਮ ਪੁੱਛੋ, ਇਹਨਾਂ ਨੂੰ ਪੈਸੇ ਮਿਲ ਗਏ ਨੇ, ਤੁਹਾਡਾ ਥੋੜਾ ਜਿਹਾ ਕੰਮ ਡਿਲੇ ਹੋ ਗਿਆ ਬਾਰਾਂ ਚੌਦਾਂ ਘੰਟੇ। ਤੇ ਮੈਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ, ਇਲੈਕਸ਼ਨ ਮੁੱਕਦੇ ਹੀ ਆ ਜਿਹੜਾ ਰਹਿ ਗਿਆ ਸੰਤਾਲੀ ਸੌ ਬੰਦਾ, ਇਹਨੂੰ ਪੈਸੇ ਮਿਲ ਗਏ। ਉਹਨਾਂ ਫੇਤ ਕਰ ਲਿਆ ਕਿ ਸਾਢੇ ਤਿੰਨ ਸੌ ਨੂੰ ਪੈਸੇ ਮਿਲ ਗਏ ਸੀ, ਉਹਨਾਂ ਨੇ ਵੋਟਾਂ ਪਾਤੀਆਂ, ਜਿੱਤ ਗਿਆ ਜੀ। ਜਿੱਤਣ ਤੋਂ ਬਾਅਦ ਜਿਹੜਾ ਆਪ ਦਾ ਕੈਂਡੀਡੇਟ ਸੀ ਪਿਛਲੀ ਵਾਰ ਤੇ ਮੇਰਾ ਖਿਆਲ ਕੋਈ ਸੰਧੂ ਸਾਹਿਬ ਸਨ, ਸੰਧੂ ਸਾਹਿਬ ਪਿੰਡਾਂ 'ਚ ਗਏ, ਉਹਨਾਂ ਨੇ ਪਤਾ ਲਿੱਤਾ ਕਿ ਇਹਦੇ ਪੱਤਰ ਵਾਹ ਗਿਆ ਆਪਣਾ, ਇਹਦੇ ਵਿੱਚ ਬਿਲਕੁਲ ਫਰਜ਼ੀ, ਕਿਉਂਕਿ ਜਦੋਂ ਇਨਵੈਸਟੀਗੇਸ਼ਨ ਹੋਈ, ਇਨਵੈਸਟੀਗੇਸ਼ਨ 'ਚੋਂ ਪਤਾ ਲੱਗਾ ਕਿ ਕਿਸੇ ਬੀਡੀਪੀਓ ਨੇ ਉਹਦੇ ਤੇ ਸਾਈਨ ਹੀ ਨਹੀਂ ਸੀ ਕੀਤੀ, ਫਰਜ਼ੀ ਸੀ, ਚਾਰ ਸੌ ਵੀਹ ਦਾ ਕੇਸ ਸੀ। ਤੋ ਉਹਨਾਂ ਨੇ ਚੀਫ ਮਿਨਿਸਟਰ ਨੂੰ ਮਿਲੇ, ਇਸੇ ਭਗਵੰਤ ਮਾਨ ਨੂੰ, ਜਿਹਨੇ ਫਿਰ ਜੱਫੀ ਪਾ ਕੇ ਗਲ 'ਚ ਇਹਦੇ ਪਰਨਾ ਪਾਇਆ। ਇਸੇ ਮੁੱਖ ਮੰਤਰੀ ਨੇ ਵਿਜੀਲੈਂਸ ਨੂੰ ਕਿਹਾ ਕਿ ਇਹਦੇ ਤੇ ਕੇਸ ਰਜਿਸਟਰ ਕੀਤਾ। ਡੀਸੀ ਨੇ ਇਨਕੁਆਇਰੀ ਕੀਤੀ, ਐਸਐਸਪੀ ਨੇ ਕੀਤੀ, ਕੇਸ ਰਜਿਸਟਰ ਕਰ ਲਿਆ ਗਿਆ। ਇਹਨੇ ਪਹਿਲੇ ਆਪਣੇ ਵਕੀਲ ਦੇ ਜ਼ਰੀਏ ਜੱਜ ਸਾਹਿਬ ਦੇ ਕੋਲੋਂ ਤਿੰਨ ਮਹੀਨੇ ਦੀ ਆਪਣੀ ਜਿਹੜੀ ਅਰੈਸਟ ਸਟੇ ਕਰਵਾ। ਅਰੈਸਟ ਸਟੇ ਜਦੋਂ ਹੋਈ, ਉਹ ਖਤਮ ਹੋਣੀ ਸੀ ਆ ਕੇ ਅਰੈਸਟ ਅਠਾਰਾਂ ਮਾਰਚ ਨੂੰ, ਜਿਹੜਾ ਆਹ ਸਾਲ ਹੈ, ਅਠਾਰਾਂ ਮਾਰਚ ਨੂੰ ਅਰੈਸਟ ਸਟੇ ਖਤਮ ਹੋਣੀ ਸੀ। ਸੋਲਾਂ ਮਾਰਚ ਨੂੰ ਇਹਨਾਂ ਨੇ ਉਹਨੂੰ ਵਾਰਨਿੰਗ ਦੇ ਦਿੱਤੀ ਕਿ ਦੋ ਦਿਨ ਰਹਿ ਗਏ ਨੇ, ਜਾਂ ਤੇ ਇੱਧਰ ਆ ਜਾ ਤੇ ਜਾਂ ਫਿਰ ਤਿਆਰੀ ਕਰ ਲੈ ਅੰਦਰ ਜਾ। ਇਹ ਕਾਰਨ ਬਣਿਆ ਇਹਦੇ ਭੱਜਣ ਦਾ।
ਉਹੀ ਪਾਰਟੀ ਜਿਹੜੀ ਇਹ ਗੱਲ ਕਹਿੰਦੀ ਸੀ ਕਿ ਅਸੀਂ ਇਮਾਨਦਾਰੀ ਦਾ ਰਾਜ ਰਾਜ ਲੈ ਕੇ ਆਵਾਂਗੇ, ਅਸੀਂ ਭ੍ਰਿਸ਼ਟ ਲੋਕਾਂ ਨੂੰ ਨਹੀਂ ਬਿਲਕੁਲ ਨਾਲ ਰੱਖਾਂਗੇ। ਅਸੀਂ ਜਿਹੜਾ ਪਰੰਪਰਾ ਕੰਮ ਹੈ ਕਿ ਬਾਪ ਦੀ ਜਗ੍ਹਾ ਮੁੰਡੇ ਨੂੰ ਟਿਕਟ, ਦੂਸਰਾ ਚੌਥੇ, ਅਸੀਂ ਸਾਰਾ ਕੰਮ ਬੰਦ ਕਰਾਂਗੇ। ਉਸੇ ਪਾਰਟੀ ਨੇ ਫਿਰ ਇਹਨੂੰ ਨਾਲ ਲੈ ਕੇ ਆਂਦਾ। ਉਹ ਜਿਹੜਾ ਕੋਈ ਪੰਜ ਚਾਰ ਹਜ਼ਾਰ ਕੇਸ ਹੈ ਸੀ, ਉਹਨਾਂ ਦੇ ਸਾਰਿਆਂ ਨਾਲੋਂ ਪਹਿਲੇ ਨੇ ਸ਼ਰਤ ਰੱਖੀ ਕਿ ਜੇ ਹੁਣ ਮੈਨੂੰ ਤੁਸੀਂ ਮੇਰਾ ਧਰਮ ਤਬਦੀਲ ਕਰਵਾਉਣ ਹੀ ਲੱਗੇ ਹੋ ਤੇ ਉਹ ਜਿਹੜਾ ਪੰਤਾਲੀ ਛਿਆਲੀ ਸੌ ਬੈਨੀਫੀਸ਼ੀਅਰੀ ਸੀ ਲਾਭਪਾਤਰ, ਉਹਨਾਂ ਦੇ ਪੈਸੇ ਪਾ ਦਿਓ, ਨਹੀਂ ਤੇ ਕੰਮ ਫੇਰ ਮੇਰੇ ਤੇ ਅੱਗੇ ਚੱਲਦੇ ਰਹਿਣ। ਸੋ ਇਹ ਇਹਦੀ ਰਾਮ ਕਹਾਣੀ। ਹੁਣ ਮੈਂ ਆ ਜਾਵਾਂ ਜਿਹੜੀ ਗੱਲ ਰਾਣਾ ਗੁਰਜੀਤ ਸਿੰਘ ਜੀ ਨੇ ਕਹੀ। ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ ਕੋਟ ਫਤੂਹੀ ਦੇ ਵਿੱਚ ਕਿ ਤੁਹਾਡਾ ਦਾਸ ਇੱਕ ਅਹਿਮ ਪੋਜੀਸ਼ਨ 'ਤੇ ਪਾਰਟੀ ਦੀ, ਦਾਸ ਦੀ ਮਰਜ਼ੀ ਤੋਂ ਬਿਨਾਂ ਜਿਹੜਾ ਮਰਜ਼ੀ ਜਿਹਦੀ ਮਰਜ਼ੀ ਕੰਪੇਨ 'ਚ ਕੋਈ ਫਿਰਦਾ ਰਹੇ, ਕੋਈ ਬੰਦਾ ਪਾਰਟੀ 'ਚ ਸ਼ਾਮਲ ਨਹੀਂ ਹੋ ਸਕਦਾ। ਤੇ ਰਾਜਕੁਮਾਰ ਚੱਬੇਵਾਲ ਜਿਹੜਾ, ਇਹਨੂੰ ਅੰਡਰ ਨੋ ਸਰਕਮਸਟੈਂਸਸ ਮੈਂ ਜ਼ੁਬਾਨ ਦੇ ਕੇ ਚੱਲਿਆ, ਇਹਨੂੰ ਅਸੀਂ ਪਾਰਟੀ ਵਿੱਚ ਸ਼ਾਮਲ ਕਰਾਂਗੇ। ਇਸ ਕਿਸਮ ਦੇ ਗੱਦਾਰਾਂ ਵਾਸਤੇ ਜਗ੍ਹਾ ਨਹੀਂ। ਭੁੱਲ ਭੁਲੇਖੇ ਹੁੰਦੇ ਪਾਰਟੀਆਂ 'ਚ, ਲੋੜ ਪੈਂਦੀ ਕਈ ਵਾਰ, ਬਟ ਜਿਸ ਆਦਮੀ ਨੇ ਇੱਥੋਂ ਤੱਕ ਨੁਕਸਾਨ ਕੀਤਾ, he will not come back into the party. ਇਹ ਮੈਂ ਤੁਹਾਨੂੰ ਆਪਣੀ ਜ਼ੁਬਾਨ ਦੇ ਕੇ ਜਾਣਾ। ਪਹਿਲੇ ਤੇ ਆਪਾਂ ਗੱਲ ਇੱਥੇ ਆ ਗਏ। ਹੁਣ ਰਹਿ ਗਈ ਜਿੱਥੋਂ ਤੱਕ ਆਪ ਦੀ ਗੱਲ। ਮੇਰੇ ਵੀਰੋ ਤੇ ਭਰਾਓ, ਮੈਂ ਤੁਹਾਡੇ ਜ਼ਰੀਏ ਸਾਰਿਆਂ ਨਾਲੋਂ ਪਹਿਲੇ ਸਾ ਸੁਖਬੀਰ ਸਿੰਘ ਬਾਦਲ ਨੂੰ ਇਹ ਸਵਾਲ ਕਰਨਾ ਚਾਹੁੰਦਾ। ਬਾਦਲ ਸਾਹਿਬ, ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੇ ਕੱਲਾ ਤੁਹਾਡੇ ਤੇ ਪਾਬੰਦ ਪਾਬੰਦੀ ਲਾਈ ਸੀ। ਤੁਸੀਂ ਅਜੇ ਇਲੈਕਸ਼ਨਾਂ ਦੇ ਵਿੱਚ ਬਾਹਰ ਨਿਕਲ ਕੇ ਜਿੰਨਾ ਚਿਰ ਤੁਹਾਨੂੰ ਸਜ਼ਾ ਨਹੀਂ ਲੱਗਦੀ, ਓਨਾ ਚਿਰ ਬਾਹਰ ਜਾ ਕੇ ਕੰਪੇਨ ਨਹੀਂ ਕਰ ਸਕਦੇ। ਬਟ ਇਹਨਾਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਕੋਈ ਪਾਬੰਦੀ ਨਹੀਂ ਸੀ। ਚਾਰ ਬਾਈ ਇਲੈਕਸ਼ਨ ਹੋ ਰਹੀਆਂ ਸਾਰੇ ਪੰਜਾਬ 'ਚ। ਮੈਨੂੰ ਇਸ ਗੱਲ ਦਾ ਜਵਾਬ ਦੇਣ ਬਾਦਲ ਸਾਹਿਬ, ਕਈ ਦਿਨਾਂ ਦਾ ਮੈਂ ਸਵਾਲ ਕਰ ਰਿਹਾ, ਕਿਸੇ ਅਕਾਲੀ ਦਲ ਦੇ ਲੀਡਰ ਨੇ ਇਸ ਗੱਲ ਦਾ ਜਵਾਬ ਨਹੀਂ ਦਿੱਤਾ। ਤੁਹਾਡੀ ਕੀ ਮਜਬੂਰੀ ਬਣੀ? ਸੁਖਬੀਰ ਸਿੰਘ ਬਾਦਲ ਦਾ ਤੇ ਅਸੈਂਬਲੀ ਹਲਕਾ ਹੀ ਨਹੀਂ ਸੀ, ਉਹਨੇ ਤੇ ਲੜਨਾ ਨਹੀਂ ਸੀ। ਤੁਸੀਂ ਆਪਣੇ ਕੈਂਡੀਡੇਟ ਉਤਾਰਦੇ। ਆ ਕੇਜਰੀਵਾਲ ਵੀ ਹੁਣ ਜੇਲ੍ਹ ਚੋਂ ਆਇਆ, ਜੇ ਜੇਲ੍ਹ ਚ ਹੁੰਦਾ ਤਾਂ ਕੀ ਗੱਲ ਇੱਥੇ ਬਾਈ ਇਲੈਕਸ਼ਨ ਹੋਣੀ ਨਹੀਂ ਸੀ? ਮੈਨੂੰ ਇਹ ਦੱਸੋ। ਜਾਂ ਭਗਵੰਤ ਨੇ ਗਾਂਹ ਕਿਤੇ ਅੰਦਰ ਜਾਣਾ ਤੇ ਇਲੈਕਸ਼ਨ ਹੋਈ ਤੇ ਕੀ ਗੱਲ ਇੱਥੋਂ ਕੈਂਡੀਡੇਟ ਹਟਾ ਦੇਣਗੇ? ਇਹ ਸਾਰੇ ਕੰਮ ਹੋਣੇ। ਮੈਂ ਅਗਲੀ ਗੱਲ ਦੇ ਸਵਾਲ ਇਹੀ ਪੁੱਛਿਆ, ਇੱਕ ਸਾਡੀ ਪੋਲੀਟੀਕਲ ਸਟੇਜ ਤੇ ਪਿਛਲੇ ਦਿਨੀ ਮੈਂ ਇੱਕ ਭੋਗ ਤੇ ਗਿਆ ਸੀ, ਉੱਥੇ ਬਾਦਲ ਸਾਹਿਬ ਦੀ ਲੀਡਰਸ਼ਿਪ ਵੀ ਬੈਠੀ ਸੀ, ਸੁਧਾਰ ਲਹਿਰ ਵਾਲੇ ਵੀ ਆਏ ਸੀ। ਮੈਂ ਵਡਾਲਾ ਸਾਹਿਬ ਨੂੰ ਪੁੱਛਿਆ, ਵਡਾਲਾ ਸਾਹਿਬ, ਤੁਸੀਂ ਸੁਧਾਰ ਲਹਿਰ ਦੇ ਪ੍ਰਧਾਨ ਹੋ, ਢੀਂਡਸਾ ਸਾਹਿਬ ਇੱਥੇ ਨੇ, ਬੀਬੀ ਜਗੀਰ ਕੌਰ ਜੀ ਨੇ, ਚੰਦੂ ਮਾਜਰਾ ਸਾਹਿਬ ਨੇ, ਤੁਸੀਂ ਜਵਾਬ ਦਿਓ ਜੇ ਸੁਖਬੀਰ ਸਿੰਘ ਬਾਦਲ ਭੱਜ ਗਿਆ ਸੀ ਤੁਸੀਂ ਸੁਧਾਰ ਲੈ ਕੇ ਆਣੀ ਸੀ, ਤੁਹਾਡੇ ਵਾਸਤੇ ਤੇ ਬੈਸਟ ਚਾਂਸ ਸੀ। ਇਹਨਾਂ ਦਾ ਕਾਡਰ ਵੀ ਤੁਹਾਡੇ ਨਾਲ ਰਲ ਜਾਣਾ ਸੀ, ਤੁਸੀਂ ਤਾਕਤ ਫੜ ਲੈਣੀ ਸੀ। ਤੁਸੀਂ ਕਿਹੜੀ ਗੱਲੋਂ ਇਹਨਾਂ ਇਲੈਕਸ਼ਨਾਂ 'ਚ ਆਪਣੇ ਕੈਂਡੀਡੇਟ ਨਹੀਂ ਉਤਾਰੇ? ਤੇ ਤੀਸਰਾ ਮੇਰਾ ਸਵਾਲ ਹੈ, ਜਿਹੜੇ ਅਸਾਮ 'ਚ ਬੈਠੇ ਡਿਬਰੂਗੜ੍ਹ ਵਾਲੇ, ਗਿੱਦੜਬਾਹਾ ਅਸੈਂਬਲੀ ਇਲੈਕਸ਼ਨ ਜਿਹੜੀ ਹੈ ਇਸ ਟਾਈਮ ਹੋ ਰਹੀ, ਇਹ ਜਿਹੜਾ ਪਾਰਲੀਮੈਂਟ ਦਾ ਮੈਂਬਰ ਉੱਥੋਂ ਬਣਿਆ, ਇਹਨੂੰ ਇੱਕ ਨੰਬਰ ਤੇ ਵੋਟ ਉੱਥੋਂ ਪਈ ਸੀ। ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ, ਇਹਨਾਂ ਨੇ ਆਪਣੇ ਕੈਂਡੀਡੇਟ ਚਾਰ ਚਾਰ ਮਹੀਨੇ ਪਹਿਲੇ ਐਲਾਨ ਦਿੱਤੇ ਸੀ ਡਿਬਰੂਗੜ੍ਹ ਵਾਲਿਆਂ ਨੇ ਕਿ ਸਾਡੀ ਪਾਰਟੀ ਦਾ ਆਹ ਕੈਂਡੀਡੇਟ ਹੋਏਗਾ ਇਹਨਾਂ ਹਲਕਿਆਂ, ਡੇਰਾ ਬਾਬਾ ਨਾਨਕ ਤੋਂ, ਬਰਨਾਲੇ ਤੋਂ, ਗਿੱਦੜਬਾਹਾ ਤੋਂ, ਚੱਬੇਵਾਲ ਦਾ ਨਹੀਂ ਮੈਨੂੰ ਪਤਾ ਇੱਥੇ ਵੀ ਉਤਾਰਿਆ ਸੀ ਕਿ ਨਹੀਂ। ਸਾਰੀਆਂ ਸੀਟਾਂ ਤੋਂ ਇਹਨਾਂ ਨੇ ਆਪਣੇ ਬੰਦਿਆਂ ਦੇ ਕੈਂਡੀਡੇਚਰ ਉਤਾਰ ਕੇ ਬਾਅਦ ਦੇ ਵਿੱਚ ਉਹ ਕੈਂਡੀਡੇਟਾਂ ਦੇ ਨਾਮ ਵਾਪਸ ਲਏ। ਇੱਕ ਸਿੱਧੇ ਤੌਰ ਤੁਹਾਨੂੰ ਮੈਂ ਸਮਝਾ ਦਵਾਂ, ਕਿਉਂਕਿ ਅਸੀਂ ਇੱਥੇ ਇਤਿਹਾਸਿਕ ਧਰਤੀ ਤੇ ਖੜੇ ਹਾਂ, ਬੱਬਰ ਮੂਵਮੈਂਟ ਨਾਲ ਜੁੜੀ ਹੈ। ਮੇਰੇ ਵੀਰੋ, ਇਹ ਸਾਰਾ ਕੁਝ ਭਾਜਪਾ ਦੇ ਇਸ਼ਾਰੇ ਤੇ ਹੋ। ਭਾਜਪਾ ਨੇ ਇੱਕ ਨਵੀਂ ਐਕਸਪੈਰੀਮੈਂਟ ਪੰਜਾਬ 'ਚ ਕਰ ਰਹੇ ਨੇ। ਚਾਰ ਸੀਟਾਂ ਤੇ ਉਹਨਾਂ ਨੇ ਸਾਰੀਆਂ ਪੰਥਕ ਜਮਾਤਾਂ ਨੂੰ ਕਿਹਾ ਤੁਸੀਂ ਰਹੋ ਬਾਹਰ, ਸਾਨੂੰ ਇੱਕ ਵਾਰ ਵੇਖ ਲੈਣ ਦਿਓ ਕਿ ਜਿਹੜੀ ਪੰਥਕ ਤੁਹਾਡੀ ਵੋਟ ਅਠਾਰਾਂ ਵੀਹ ਪਰਸੈਂਟ ਹੈ, ਕੀ ਇਹ ਚਾਰ ਸੀਟਾਂ ਤੇ ਅਕਾਲੀ ਬੀਜੇਪੀ ਨੂੰ ਇਹ ਵੋਟ ਚੜ੍ਹਦੀ ਕਿ ਨਹੀਂ ਚੜ੍ਹਦੀ? ਤੇ ਜੇ ਬੀਜੇਪੀ ਨੂੰ ਚੜ੍ਹ ਗਈ ਮੇਰੇ ਵੀਰੋ, ਇਹ ਭਾਜਪਾਈ ਉਹੀ ਕਰਨਗੇ ਜੋ ਸ਼ਿਵ ਸੈਨਾ ਨਾਲ ਉਧਵ ਠਾਕਰੇ ਨਾਲ ਇਹਨਾਂ ਮਹਾਰਾਸ਼ਟਰ 'ਚ ਕੀਤਾ, ਜੋ ਚੌਟਾਲਿਆਂ ਨਾਲ ਇਹਨਾਂ ਨੇ ਹਰਿਆਣੇ ਵਿੱਚ ਕੀਤਾ, ਜਾਂ ਜੋ ਨਿਤੀਸ਼ ਕੁਮਾਰ ਨਾਲ ਬਿਹਾਰ 'ਚ ਹੋਇਆ, ਜਾਂ ਜੋ ਪਟਨਾਇਕ ਨੇ ਉੜੀਸਾ 'ਚ ਹੋਇਆ। ਇਹ ਫੇਰ ਅਕਾਲੀਆਂ ਨੂੰ ਪਿੱਛੇ ਲਾਣਗੇ, ਆਪ ਲੱਗਣਗੇ ਅੱਗੇ। ਜੇ ਐਕਸਪੈਰੀਮੈਂਟ ਫੇਲ ਹੋ ਗਿਆ, ਲਾਲੀ ਜੀ ਇੱਧਰ ਧਿਆਨ ਕਰੋ, ਫੋਟੋ ਤੁਹਾਡੀ ਵਧੀਆ ਆ ਰਹੀ ਹੈ, ਆਹੋ ਮੇਰੇ ਵੱਲ ਧਿਆਨ ਕਰੋ, ਇਹ ਜਹਾਜ਼ ਤੇ ਇੱਥੇ ਹੀ ਰਹਿਣਾ, ਦੂਜਾ ਨਾ ਕਿਤੇ ਉਤਰ ਜੇ ਹੁੰਦੇ ਤੇ। ਸੋ ਮੇਰਾ ਕਹਿਣ ਦਾ ਮਤਲਬ ਇਹ ਸੀ, ਜੇ ਵੋਟ ਨਾ ਭੁਗਤੀ ਆ, ਮੇਰੀ ਇਹ ਗੱਲ ਸੁਣ ਲਓ ਜਿਹੜੀ ਮੈਂ ਸਮਝਾ ਲਈ, ਛੇ ਮਹੀਨਿਆਂ ਸੈਂਟਰ ਦੀਆਂ ਏਜੰਸੀਆਂ ਇਹ ਸਾਰੇ ਅਕਾਲੀਆਂ ਨੂੰ ਇੱਕ ਪਲੇਟਫਾਰਮ ਤੇ ਲਿਆਉਣਗੀਆਂ। ਮੇਰੀ ਗੱਲ ਸੁਣ ਲਿਓ ਚੰਗੀ ਤਰ੍ਹਾਂ, ਆ ਇਸ ਤਰ੍ਹਾਂ ਹੀ ਅਨਫੋਲਡ ਹੋਏਗਾ ਜਿਸ ਤਰ੍ਹਾਂ ਮੈਂ ਦੱਸ ਰਿਹਾ। ਇਹ ਛੇ ਮਹੀਨਿਆਂ ਸਾਰਿਆਂ ਨੂੰ ਇਕੱਠੀਆਂ ਲਿਆਉਣਗੀਆਂ, ਪੰਥ ਦਾ ਵਾਸਤਾ ਪਾਉਣਗੀਆਂ, ਪੰਜਾਬੀਅਤ ਦਾ ਵਾਸਤਾ ਪਾਉਣਗੀਆਂ, ਸੂਬੇ ਦਾ ਵਾਸਤਾ ਪਾਉਣਗੀਆਂ, ਫਿਰ ਇਹਨਾਂ ਨੂੰ ਅੱਗੇ ਲਾਣਗੇ, ਫਿਰ ਭਾਜਪਾ ਪਿੱਛੇ ਲੱਗੇਗੀ। ਬਟ ਸਟੀਅਰਿੰਗ ਕੰਡਕਟਰ ਦੇ ਹੱਥ 'ਚ ਨਹੀਂ ਹੋਏਗਾ, ਡਰਾਈਵਿੰਗ ਇਹ ਕਰਨਗੇ। ਬੈਕ ਡਰਾਈਵਿੰਗ ਤੁਹਾਨੂੰ ਪਤਾ ਹੋਣਾ ਮਹਾਰਾਸ਼ਟਰ 'ਚ ਵੀ ਜਿਹੜੀ ਸ਼ਿਵ ਸੈਨਾ ਇਹਨਾਂ ਤੋੜਿਆ ਉਧਵ ਠਾਕਰੇ ਤੋਂ, ਆ ਜਿਹੜਾ ਨਵਾਂ ਇੱਥੇ ਕੀ ਨਾਂ ਇਹਦਾ ਨਵੇਂ ਦਾ ਕੀ ਸ਼ਿੰਦੇ, ਏਕਨਾਥ ਸ਼ਿੰਦੇ ਦੀ ਡਰਾਈਵਿੰਗ ਜਿਹੜੀ ਹੈ ਫੜਨਵੀਸ ਤੇ ਬੀਜੇਪੀ ਕਰਦੀ। ਤੋ ਇਹ ਸਾਰਾ ਐਕਸਪੈਰੀਮੈਂਟ ਹੋ ਰਿਹਾ। ਮੈਂ ਤੁਹਾਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, ਆਮ ਆਦਮੀ ਤੇ ਹੁਣ ਆਪਾਂ ਆਈਏ, ਮੈਂ ਐਕਸੀਡੈਂਟਲ ਕਹੀ, ਬਾਪ ਐਮਪੀ ਬਣ ਗਿਆ, ਜਗ੍ਹਾ ਖਾਲੀ ਹੋ ਗਈ, ਉਹ ਮੁੰਡੇ ਨੂੰ ਠੱਪ ਦਿੱਤਾ। ਭਾਵੇਂ ਮੁੰਡਾ ਕਦੀ ਇੱਥੇ ਆਇਆ ਹੋਏ, ਨਾ ਆਇਆ ਹੋਏ, ਕੋਈ ਜਾਣਦਾ ਹੋਏ, ਨਾ ਪਛਾਣਦਾ ਹੋਏ, ਬਟ ਬਾਪ ਦੇ ਘਰ ਉਹਨੂੰ ਮੌਕਾ ਦੇ ਦਿੱਤਾ। ਮੈਂ ਲਾਲੀ ਜੀ ਨੂੰ, ਮੈਨੂੰ ਪੂਰਨ ਆਸ ਹੈ ਇਸ ਗੱਲ ਕਿ ਲਾਲੀ ਜੀ ਨੌਜਵਾਨ ਨੇ ਤੇ ਤਗੜੇ ਹੋ ਕੇ ਹੁਣ ਗੜ੍ਹ ਸ਼ੰਕਰ ਦੇ ਵਿੱਚ ਆਪਣੇ ਏਰੀਏ ਦੀ ਵਾਗਡੋਰ ਸਾਂਭਣ। ਆਉਣ ਵਾਲਾ ਵੇਖੋ ਭਵਿੱਖ ਕਾਂਗਰਸ, ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਹੋਣੀ। ਲੋਕਾਂ ਨੇ ਸਾਰੀਆਂ ਪਾਰਟੀਆਂ ਟੈਸਟ ਕਰਕੇ ਵੇਖ ਲਈਆਂ। ਕਾਂਗਰਸ ਤਕਰੀਬਨ ਇੱਕ ਸੌ ਅਠੱਤੀ ਸਾਲ ਪੁਰਾਣੀ ਜਮਾਤ, ਜਿਸ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਇੱਕ ਨੁਮਾਇਆਂ ਰੋਲ ਅਦਾ ਕੀਤਾ ਤੇ ਦੇਸ਼ ਨੂੰ ਆਜ਼ਾਦ ਕਰਾਇਆ। ਸਾਡੇ ਤੋਂ ਬਾਅਦ ਤਕਰੀਬਨ ਇੰਨੀ ਹੀ, ਪਰ ਸਾਡੇ ਤੋਂ ਥੋੜੀ ਘੱਟ ਪੁਰਾਣੀ, ਪਰ ਤਕਰੀਬਨ ਇੱਕ ਸੌ ਚਾਰ ਪੰਜ ਸਾਲ ਪੁਰਾਣੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਤੁਸੀਂ ਬੱਬਰ ਅਕਾਲੀ।